ਅਕਾਲੀ ਦਲ ਦੇ ਨਵੇਂ ਪ੍ਰਧਾਨ ਬਣੇ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਜਿੱਥੇ ਪੰਥਕ ਸਿਆਸਤ ਦੇ ਵਿੱਚ ਮਾਹੌਲ ਲਗਾਤਾਰ ਗਰਮਾਇਆ ਹੋਇਆ ਹੈ, ਸੁਖਬੀਰ ਸਿੰਘ ਧੜੇ ਦੇ ਵੱਲੋਂ ਲਗਾਤਾਰ ਇਲਜ਼ਾਮ ਸਾਧੇ ਜਾ ਰਹੇ ਨੇ, ਵੱਖਰਾ ਧੜਾ ਵੱਖਰਾ ਚੁੱਲ੍ਹਾ ਬਣਾਉਣ ਦੇ ਇਲਜ਼ਾਮ ਗਿਆਨੀ ਹਰਪ੍ਰੀਤ ਸਿੰਘ ਤੇ ਲਗਾਏ ਜਾ ਰਹੇ ਨੇ। ਉੱਥੇ ਹੀ ਹੁਣ ਲੀਡਰਾਂ ਦੇ ਵੱਲੋਂ ਵੀ ਗਿਆਨੀ ਹਰਪ੍ਰੀਤ ਸਿੰਘ ਤੇ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਸਟੇਜ ਤੋਂ ਸੰਬੋਧਨ ਦੌਰਾਨ ਵੱਡੇ ਬਿਆਨ ਦਿੱਤੇ ਜਾ ਰਹੇ ਨੇ। ਸੁਖਜਿੰਦਰ ਸਿੰਘ ਰੰਧਾਵਾ ਕਾਂਗਰਸੀ ਲੀਡਰ ਨੇ, ਇਹਨਾਂ ਦੇ ਵੱਲੋਂ ਸਟੇਜ ਤੋਂ ਸੰਬੋਧਨ ਹੁੰਦਿਆਂ ਸੁਖਬੀਰ ਸਿੰਘ ਬਾਦਲ ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਇੱਕ ਨਵਾਂ ਚੈਲੰਜ ਕੀਤਾ ਗਿਆ ਹੈ। ਗਿਆਨੀ ਹਰਪ੍ਰੀਤ ਸਿੰਘ ਨੂੰ ਸਿੱਧੇ ਤੌਰ ਤੇ ਕਿਹਾ ਕਿ 2 ਦਸੰਬਰ ਨੂੰ ਜੋ ਕੁਝ ਹੋਇਆ, ਤਖਤ ਸਾਹਿਬ ਦੀ ਫਸੀਲ ਤੋਂ ਖੜ ਕੇ ਜੋ ਹੁਕਮਨਾਮੇ ਸੁਣਾਏ ਗਏ ਤੇ ਉਸੇ ਸੁਖਬੀਰ ਸਿੰਘ ਬਾਦਲ ਨੇ ਤੁਹਾਨੂੰ ਅੱਜ ਪਾਰਟੀ ਚੋਂ ਬਾਹਰ ਕੱਢਿਆ। ਹੋਰ ਕੀ ਕੁਝ ਕਹਿਣਾ ਸੀ ਸੁਖਜਿੰਦਰ ਸਿੰਘ ਰੰਧਾਵਾ ਦਾ, ਤੁਸੀਂ ਵੀ ਸੁਣੋ।
ਤੁਸੀਂ ਜਿਹੜੇ ਮੇਰੇ ਭਰਾ ਬੈਠੇ ਹੋ, ਇਹ ਅਕਾਲੀ ਦਲ ਨੂੰ ਛੱਡ ਕੇ ਆਏ ਹੋ। ਇਹਨਾਂ ਨੇ ਵੇਖਿਆ ਕਿ ਅਕਾਲੀ ਦਲ 'ਚ ਜਦੋਂ ਸਾਬੀ ਨਾਲ ਗੱਲ ਹੋਈ, ਇਹਨੂੰ ਅਸੀਂ ਕਿਹਾ ਪਾੜਾ ਆਪਣਾ ਬਰਿੰਦਰ ਲੈ ਕੇ ਆਇਆ, ਇਹਨੇ ਕਿਹਾ ਪਹਿਲਾਂ ਮੈਂ ਆਪਣੇ ਇਲਾਕੇ ਵਾਲਿਆਂ ਨਾਲ ਗੱਲ ਕਰਾਂਗਾ, ਫਿਰ ਮੈਂ ਪਾਰਟੀ ਬਾਰੇ ਸੋਚਾਂਗਾ। ਤੇ ਉੱਥੇ ਇਹ ਕਹੀ ਗੱਲ, ਮੈਂ ਕਿਹਾ ਯਾਰ ਤੂੰ ਡਿਸਾਈਡ ਕਰ ਕਿ ਕਿਸ ਆਦਮੀ ਨੂੰ ਪਸੰਦ ਕਰਦਾ, ਕਿਸ ਪਾਰਟੀ ਨੂੰ ਕਰਦਾ। ਉਹ ਪਾਰਟੀ ਨੂੰ ਕਰਦਾ ਜਿਹੜੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਆਪਣੀਆਂ ਗਲਤੀਆਂ ਮੰਨ ਕੇ ਕਿ ਬੇਅਦਬੀ ਤੇ ਸਾਡੇ ਕੋਲ ਗਲਤੀ ਹੋਈ ਆ। ਜਿਹੜੀ ਬਹਿਬਲ ਕਲਾਂ 'ਚ ਗੋਲੀ ਚੱਲੀ, ਕੋਟਕਪੂਰੇ ਗੋਲੀ ਚੱਲੀ, ਉਹਦੇ 'ਚ ਕਹਿੰਦਾ ਸਾਡੇ ਕੋਲ ਗਲਤੀ ਹੋਈ ਆ। ਉਹਦੇ 'ਚ ਕਿਹਾ ਗਿਆ ਕਿ ਤੁਸੀਂ ਸਾਧ ਨੂੰ ਛੋਟ ਦਿੱਤੀ, ਕਹਿੰਦਾ ਉਹ ਵੀ ਦਿੱਤੀ, ਸਾਡੇ ਕੋਲ ਗਲਤੀ ਹੋਈ ਆ। ਤੇ ਯਾਰ ਜੇ ਸਾਰੀਆਂ ਹੀ ਗਲਤੀਆਂ ਤੁਸੀਂ ਗੁਰੂ ਦੇ ਨਾਲ ਕੀਤੀਆਂ ਨੇ ਤੇ ਉਹਨਾਂ ਦਾ ਖਮਿਆਜਾ ਤੁਹਾਨੂੰ ਭੁਗਤਣਾ ਪਏਗਾ, ਪੰਜਾਬ ਦੇ ਲੋਕ ਨਹੀਂ ਭੁਗਤਣਗੇ। ਜਿਹੜਾ ਆਪਣੇ ਗੁਰੂ ਦਾ ਨਹੀਂ ਬਣਦਾ, ਜਿਹਨੇ ਵੋਟਾਂ ਲਈਆਂ ਹੋਣ ਗੁਰੂ ਦੇ ਨਾਂ ਤੇ, ਜਿਹਨੇ ਧਰਮ ਦੇ ਨਾਂ ਤੇ ਪੋਲਿਟਿਕਸ ਕੀਤੀ ਹੋਏ, ਜਿਹਨੇ ਬਾਬੇ ਨਾਨਕ ਦੀ ਤੱਕੜੀ ਦਾ ਨਾਂ ਲੈ ਕੇ ਵੋਟਾਂ ਮੰਗੀਆਂ ਹੋਣ, ਉਹ ਜੇ ਗੁਰੂ ਦੀ ਬੇਅਦਬੀ 'ਚ ਕੁਝ ਨਹੀਂ ਕਰ ਸਕਦਾ, ਉਹਨੂੰ ਕੋਈ ਹੱਕ ਨਹੀਂ ਉਸ ਪਾਰਟੀ ਦੇ ਵਿੱਚ ਮੁਖੀ ਰਹਿਣ ਦਾ। ਮੈਂ ਇੱਥੇ ਖੜਾ, ਬਾਜਵਾ ਸਾਹਿਬ ਨੇ, ਵੜਿੰਗ ਸਾਹਿਬ ਨੇ, ਅਸੀਂ ਪਹਿਲਾਂ ਸਿੱਖ ਆਂ, ਬਾਅਦ ਚ ਅਸੀਂ ਹੋਰ ਆ। ਜੇ ਸਾਡਾ ਧਰਮ ਬਚੇਗਾ, ਇਹ ਉਹ ਧਰਮ ਹੈ ਸਿੱਖ ਧਰਮ, ਜਿਨਨੇ ਮਨੁੱਖਤਾ ਦੀ ਸੇਵਾ ਕੀਤੀ। ਇਹ ਗੁਰੂ ਤੇਗ ਬਹਾਦਰ ਨੇ ਕਸ਼ਮੀਰੀ ਪੰਡਤਾਂ ਤੋਂ ਆਪਣਾ ਸੀਸ ਵਾਰਿਆ। ਗੁਰੂ ਤੇਗ ਬਹਾਦਰ ਪੰਜਾਬ ਦੀ ਚਾਦਰ ਨਹੀਂ ਬਣੇ, ਉੱਥੋਂ ਹਿੰਦ ਦੀ ਚਾਦਰ ਬਣ ਕੇ ਆਏ।
ਸਾਡੇ ਗ੍ਰੰਥ ਦੇ ਵਿੱਚ ਸਾਰੇ ਧਰਮਾਂ ਨੂੰ ਬਰਾਬਰ ਦਾ ਸਤਿਕਾਰ ਦਿੱਤਾ ਤੇ ਉਸ ਪਾਰਟੀ ਦਾ ਮੁਖੀ ਜੇ ਅੱਜ ਗੱਲ ਕਰਦਾ। ਗਿਆਨੀ ਹਰਪ੍ਰੀਤ ਸਿੰਘ ਬਾਜਵਾ ਸਾਹਿਬ, ਤੁਸੀਂ ਸੁਣਿਆ ਹੋਣਾ ਕਿ ਉਸੇ ਤਖਤ ਤੇ ਖੜੇ ਹੋ ਕੇ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਧਾਰਮਿਕ ਸੰਸਥਾ। ਗਿਆਨੀ ਜੀ, ਧਿਆਨ ਨਾਲ ਸੁਣੋ, ਹਰਪ੍ਰੀਤ ਜੀ, ਤੇ ਨਾਲ ਹੀ ਤੁਸੀਂ ਕਿਹਾ ਸੀ ਕਿ ਅਕਾਲੀ ਦਲ ਸਾਡੀ ਰਾਜਨੀਤਿਕ ਪਾਰਟੀ ਆ। ਤੁਸੀਂ ਅਕਾਲ ਤਖਤ ਸਾਹਿਬ ਤੇ ਖੜੇ ਹੋ ਕੇ ਇਹ ਗੱਲ ਕਹੀ ਤੇ ਅੱਜ ਗੁਰੂ ਨੇ ਤੁਹਾਨੂੰ ਸਜ਼ਾ ਲਾਈ ਤੇ ਉਸੇ ਅਕਾਲੀ ਦਲ ਜਿਹਦਾ ਸੁਖਬੀਰ ਬਾਦਲ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਉਹਨੇ ਤੁਹਾਨੂੰ ਕੱਢ ਕੇ ਬਾਹਰ ਮਾਰਿਆ। ਇਹ ਮੈਂ ਇਸ ਕਰਕੇ ਗੱਲਾਂ ਕਹਿ ਰਿਹਾ ਕਿ ਜੇ ਸਾਡੀ ਜ਼ਮੀਰ ਮਰ ਗਈ, ਅਸੀਂ ਕੁਝ ਨਹੀਂ ਕਰ ਸਕਦੇ। ਆਪਣੀ ਜ਼ਮੀਰ ਜਿੰਦਾ ਰੱਖੋ। ਜੇ ਜ਼ਮੀਰ ਜਿੰਦੀ ਆ ਤੇ ਪੰਜਾਬ ਜਿੰਦਾ ਰਹੇਗਾ। ਸਭ ਤੋਂ ਵੱਧ ਜੇ ਕਿਤੇ ਕਿਸੇ ਨੇ ਦੇਸ਼ ਦੀ ਆਜ਼ਾਦੀ 'ਚ ਹਿੱਸਾ ਪਾਇਆ ਤੇ ਪੰਜਾਬੀਆਂ ਦਾ। ਅੱਜ ਸਾਡੀ ਪਾਰਟੀ ਮਜ਼ਬੂਤ ਹੋਈ। ਤੁਸੀਂ ਜਿਹੜੇ ਮੇਰੇ ਭਰਾ ਬੈਠੇ ਹੋ, ਇਹ ਅਕਾਲੀ ਦਲ ਨੂੰ ਛੱਡ ਕੇ ਆਏ ਹੋ। ਇਹਨਾਂ ਨੇ ਵੇਖਿਆ ਕਿ ਅਕਾਲੀ ਦਲ 'ਚ ਜਦੋਂ ਸਾਬੀ ਨਾਲ ਗੱਲ ਹੋਈ, ਇਹਨੂੰ ਅਸੀਂ ਕਿਹਾ ਪਾੜਾ ਆਪਣਾ ਬਰਿੰਦਰ ਲੈ ਕੇ ਆਇਆ। ਇਹਨੇ ਕਿਹਾ ਪਹਿਲਾਂ ਮੈਂ ਆਪਣੇ ਇਲਾਕੇ ਵਾਲਿਆਂ ਨਾਲ ਗੱਲ ਕਰਾਂਗਾ, ਫਿਰ ਮੈਂ ਪਾਰਟੀ ਬਾਰੇ ਸੋਚਾਂਗਾ। ਤੇ ਉੱਥੇ ਇਹ ਕਹੀ ਗੱਲ, ਮੈਂ ਕਿਹਾ ਯਾਰ ਤੂੰ ਡਿਸਾਈਡ ਕਰ ਕਿ ਕਿਸ ਆਦਮੀ ਨੂੰ ਪਸੰਦ ਕਰਦਾ, ਕਿਸ ਪਾਰਟੀ ਨੂੰ ਕਰਦਾ। ਉਹ ਪਾਰਟੀ ਨੂੰ ਕਰਦਾ ਜਿਹੜੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਆਪਣੀਆਂ ਗਲਤੀਆਂ ਮੰਨ ਕੇ ਕਿ ਬੇਅਦਬੀ ਤੇ ਸਾਡੇ ਕੋਲ ਗਲਤੀ ਹੋਈ ਆ, ਜਿਹੜੀ ਬਹਿਬਲ ਕਲਾਂ 'ਚ ਗੋਲੀ ਚੱਲੀ, ਕੋਟਕਪੂਰੇ ਗੋਲੀ ਚੱਲੀ, ਉਹਦੇ 'ਚ ਕਹਿੰਦਾ ਸਾਡੇ ਕੋਲ ਗਲਤੀ ਹੋਈ ਆ। ਉਹਦੇ 'ਚ ਕਿਹਾ ਗਿਆ ਕਿ ਤੁਸੀਂ ਸਾਧ ਨੂੰ ਛੋਟ ਦਿੱਤੀ, ਕਹਿੰਦਾ ਉਹ ਵੀ ਦਿੱਤੀ, ਸਾਡੇ ਕੋਲ ਗਲਤੀ ਹੋਈ ਆ। ਤੇ ਯਾਰ ਜੇ ਸਾਰੀਆਂ ਹੀ ਗਲਤੀਆਂ ਤੁਸੀਂ ਗੁਰੂ ਦੇ ਨਾਲ ਕੀਤੀਆਂ ਨੇ ਤੇ ਉਹਨਾਂ ਦਾ ਖਮਿਆਜਾ ਤੁਹਾਨੂੰ ਭੁਗਤਣਾ ਪਏਗਾ, ਪੰਜਾਬ ਦੇ ਲੋਕ ਨਹੀਂ ਭੁਗਤਣਗੇ।
ਜਿਹੜਾ ਆਪਣੇ ਗੁਰੂ ਦਾ ਨਹੀਂ ਬਣਦਾ, ਜਿਹਨੇ ਵੋਟਾਂ ਲਈਆਂ ਹੋਣ ਗੁਰੂ ਦੇ ਨਾਂ ਤੇ, ਜਿਹਨੇ ਧਰਮ ਦੇ ਨਾਂ ਤੇ ਪੋਲਿਟਿਕਸ ਕੀਤੀ ਹੋਏ, ਜਿਹਨੇ ਬਾਬੇ ਨਾਨਕ ਦੀ ਤੱਕੜੀ ਦਾ ਨਾਂ ਲੈ ਕੇ ਵੋਟਾਂ ਮੰਗੀਆਂ ਹੋਣ, ਉਹ ਜੇ ਗੁਰੂ ਦੀ ਬੇਅਦਬੀ 'ਚ ਕੁਝ ਨਹੀਂ ਕਰ ਸਕਦਾ, ਉਹਨੂੰ ਕੋਈ ਹੱਕ ਨਹੀਂ ਉਸ ਪਾਰਟੀ ਦੇ ਵਿੱਚ ਮੁਖੀ ਰਹਿਣ ਦਾ। ਮੈਂ ਇੱਥੇ ਖੜਾ, ਬਾਜਵਾ ਸਾਹਿਬ ਨੇ, ਵੜਿੰਗ ਸਾਹਿਬ ਨੇ, ਅਸੀਂ ਪਹਿਲਾਂ ਸਿੱਖ ਆਂ, ਬਾਅਦ ਚ ਅਸੀਂ ਹੋਰ ਆ। ਜੇ ਸਾਡਾ ਧਰਮ ਬਚੇਗਾ, ਇਹ ਉਹ ਧਰਮ ਹੈ ਸਿੱਖ ਧਰਮ, ਜਿਨਨੇ ਮਨੁੱਖਤਾ ਦੀ ਸੇਵਾ ਕੀਤੀ। ਇਹ ਗੁਰੂ ਤੇਗ ਬਹਾਦਰ ਨੇ ਕਸ਼ਮੀਰੀ ਪੰਡਤਾਂ ਤੋਂ ਆਪਣਾ ਸੀਸ ਵਾਰਿਆ। ਗੁਰੂ ਤੇਗ ਬਹਾਦਰ ਪੰਜਾਬ ਦੀ ਚਾਦਰ ਨਹੀਂ ਬਣੇ, ਉੱਥੋਂ ਹਿੰਦ ਦੀ ਚਾਦਰ ਬਣ ਕੇ ਆਏ। ਸਾਡੇ ਗ੍ਰੰਥ ਦੇ ਵਿੱਚ ਸਾਰੇ ਧਰਮਾਂ ਨੂੰ ਬਰਾਬਰ ਦਾ ਸਤਿਕਾਰ ਦਿੱਤਾ ਤੇ ਉਸ ਪਾਰਟੀ ਦਾ ਮੁਖੀ ਜੇ ਅੱਜ ਗੱਲ ਕਰਦਾ। ਗਿਆਨੀ ਹਰਪ੍ਰੀਤ ਸਿੰਘ ਬਾਜਵਾ ਸਾਹਿਬ, ਤੁਸੀਂ ਸੁਣਿਆ ਹੋਣਾ ਕਿ ਉਸੇ ਤਖਤ ਤੇ ਖੜੇ ਹੋ ਕੇ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਧਾਰਮਿਕ ਸੰਸਥਾ। ਗਿਆਨੀ ਜੀ, ਧਿਆਨ ਨਾਲ ਸੁਣੋ, ਹਰਪ੍ਰੀਤ ਜੀ, ਤੇ ਨਾਲ ਹੀ ਤੁਸੀਂ ਕਿਹਾ ਸੀ ਕਿ ਅਕਾਲੀ ਦਲ ਸਾਡੀ ਰਾਜਨੀਤਿਕ ਪਾਰਟੀ ਆ। ਤੁਸੀਂ ਅਕਾਲ ਤਖਤ ਸਾਹਿਬ ਤੇ ਖੜੇ ਹੋ ਕੇ ਇਹ ਗੱਲ ਕਹੀ ਤੇ ਅੱਜ ਗੁਰੂ ਨੇ ਤੁਹਾਨੂੰ ਸਜ਼ਾ ਲਾਈ ਤੇ ਉਸੇ ਅਕਾਲੀ ਦਲ ਜਿਹਦਾ ਸੁਖਬੀਰ ਬਾਦਲ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਉਹਨੇ ਤੁਹਾਨੂੰ ਕੱਢ ਕੇ ਬਾਹਰ ਮਾਰਿਆ।